ਅਬਾ ਕੀ ਦੇਖ ਲਿਆ ਅਬਾ ਕੀ ਦੇਖ ਲਿਆ ਸੋਰ ਸੋਰੇ ਇਹਨਾਂ ਦੀ ਭਾਇਣ ਨੂੰ ਆ ਪੋਚ ਦੇਖੋ ਇਹਨਾਂ ਨੇ ਕਿਦਾਂ ਬਣਾਇਆ ਖੈਰ ਛੱਡੋ ਮੇਰਾ ਬਰਥਡੇ ਮੈਂ ਸੋਚਿਆ ਅੱਜ ਮੈਂ ਲਾਇਬ੍ਰੇਰੀ ਜਾਵਾਂਗਾ ਮੈਨੂੰ ਬੜੀ ਪਿਆਰੀ ਕਿਤਾਬ ਮਿਲੀ ਫਿਲਮ ਦੀ ਮਨ ਲੱਗਾ ਮੇਰੇ ਲਈ ਲਿਖੀ ਗਈ ਹੈ ਮੈਂ ਥੱਕ ਲਾਇਆ ਤੇ ਪਹਿਲਾ ਪੰਨਾ ਪਲਟਿਆ ਮੈਂ ਫਿਰ ਦੂਜਾ ਪੰਨਾ ਪਲਟਿਆ ਦਰਪੇਟੇ ਉਮੇ ਦੇ ਵਿੱਚ ਕੋਈ ਫੋਟੋ ਨਹੀਂ ਸੀ ਤੇ ਫੋਟੋ ਬਿਨਾ ਕਿਤਾਬ ਮੈਨੂੰ ਸਮਝ ਨਹੀਂ ਆਉਂਦੀ ਇਹ ਕਿਤਾਬ ਮੇਰੇ ਲਈ ਨਹੀਂ ਹੈ ਹਰ ਕਿਤਾਬ ਤੁਹਾਡੇ ਲਈ ਨਹੀਂ ਹੁੰਦੀ ਮੈਂ ਬੋਰ ਹੋ ਗਿਆ ਇੱਥੇ ਫਿਰ ਮੈਂ ਦੇਖਿਆ ਟੀਵੀ ਹੈ ਹਾਂ ਟੀਵੀ ਮਰੇ ਵਿੱਚ ਬੈਠ ਸਕਦਾ ਹਾਂ ਓ ਮਾਈ ਗ ਬਸ ਪਾਣੀ ਦਾ ਚਾਰਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ ਮੈਂ ਮੂੰਹ ਕੀਤਾ ਸੱਜੇ ਫੇਕੀਤਾ ਖਬੇ ਆ ਇੱਕ ਬੱਚਤਰਜੀ ਚੀਜ਼ ਮੈਨੂੰ ਦਿਖੀ ਪੰਜਾਬੀਆਂ ਦੇ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ ਟੋਕ ਇੱਕ ਠੀਕ ਹੈ ਇਹ ਮਜ਼ਬੂਤ ਹੈ ਠੀਕ ਹੈ ਆ ਲਿਖਿਆ ਹੋਇਆ ਸੀ ਕਿ ਇੱਥੇ ਕਵਾਇਟ ਰਹਿਣਾ ਹੈ ਇਹ ਮੈਨੂੰ ਪੜ ਕੇ ਪੜਾ ਆਇਆ ਆ ਗੋਰਿਆਂ ਨੇ ਕਵਾਇਟ ਤਾਂ ਆਪੇ ਰਹਿਣਾ ਬੱਦਾ ਹੀ ਕੋਈ ਨਹੀਂ ਇੱਥੇ ਮੈਂ ਯਾਰ ਬੜਾ ਮੈਨੂੰ ਕਵਾਇਟ ਲੱਗਾ ਮੈਂ ਕਿਹਾ ਚੱਲ 2 ਮਿੰਟ ਬਹਿਨੇ ਆ ਥੋੜੇ ਨਿਹਾਰਾ ਲੈਨੇ ਆ ਪਰ ਫੇ ਕਿੰਨੇ ਚਿਰ ਬਹਿ ਸਕਦਾ ਹਾਂ ਮੈਂ ਬੈਠਾ ਬੈਠਾ ਬੋਰ ਹੋ ਗਿਆ ਫੇ ਮੈਂ ਸੋਚਿਆ ਦਲਜੀ ਸਿਆ ਤੂੰ ਇੱਥੇ ਬਹਿਣ ਆਜੋ ਆਪਣਾ ਹੀ ਸਮਝੋ ਆਜੋ ਆਜੋ ਆਹ ਕੋਕਰ ਮੈਨੂੰ ਸਵੇਰੇ ਬਾਗਾਂ ਦੇਖੇ ਠਾਰੇ ਸੀ ਇਹ ਮੇਰਾ ਅਲਾਰਮ ਵੀ ਨੇ ਤੇ ਮੇਰਾ ਮੇਨ ਕੋਰਸ ਵੀ ਇਹੀ ਨੇ ਸਟੇ ਦੇਖ ਕੇ ਮੈਂ ਪਾਬੂ ਕੋ ਗਿਆ ਕੰਨਾਂ ਨੂੰ ਹੱਥ ਲਾਏ ਮੈਂ ਦੋ ਚਾਰ ਗਾਣੇ ਦੇ ਪੋਇ ਦਿੱਤੇ ਆ ਮੈਨੂੰ ਸ਼ੇਰ ਦੇਖਿਆ ਮੈਨੂੰ ਜਿੱਥੇ ਵੀ ਸ਼ੇਰ ਦੇਖੇ ਮੈਂ ਫੇਰ ਚੜ ਜਾਣਾ ਹੁੰਨਾ ਮੈਂ ਸ਼ੇਰ ਦੀ ਸਵਾਰੀ ਕੀਤੀ ਦੋ ਚਾਰ ਫੋਟੋਆਂ ਕਰਾਈਆਂ ਮੈਂ ਕਿਹਾ ਦੇਖੋ ਭਾਈ ਇਹ ਸੁੰਦਰਪੁਰ ਮੈਨੂੰ ਨੌਣੇ ਲਈ ਕੰਪੈਲ ਨਹੀਂ ਕਰ ਸਕਦਾ ਮੈਂ ਸਿਰਫ ਇੱਕ ਵਾਰੀ ਨੌਣਾ ਹਾਂ ਸਿਆਣਾ ਵਿੱਚ ਆ ਮੈਨੂੰ ਯੋਗਾ ਰੂਮ ਦਿਖਾਇਆ ਯੋਗਾ ਰੂਮ ਪੋਟੀ ਪਰ ਸੀ ਮੈਂ ਥੋੜਾ ਜਿਹਾ ਸਮਾਂ ਇੱਥੇ ਸਪ ਅਮੈਂ ਕੀ ਦੇਖ ਲਿਆ ਅਮੈਂ ਕੀ ਦੇਖ ਲਿਆ ਸਵੇਰੇ ਸਵੇਰੇ ਇਹਨਾਂ ਦੀ ਭਾਇ ਨੂੰ ਆਪੋ ਦੇਖੋ ਇਹਨਾਂ ਨੇ ਕਿਦਾਂ ਬਣਾਇਆ ਖੈਰ ਛੱਡੋ ਮੇਰਾ ਬਰਥਡੇ ਆ ਮੈਂ ਸੋਚਿਆ ਅੱਜ ਮੈਂ ਲਾਇਬ੍ਰੇਰੀ ਜਾਵਾਂਗਾ ਮੈਨੂੰ ਬੜੀ ਪਿਆਰੀ ਕਿਤਾਬ ਮਿਲੀ ਫਿਲਮ ਦੀ ਮਨ ਲੱਗਾ ਮੇਰੇ ਲਈ ਲਿਖੀ ਗਈ ਹੈ ਮੈਂ ਥੁੱਕ ਲਾਇਆ ਤੇ ਪਹਿਲਾ ਪੰਨਾ ਪਲਟਿਆ ਮੈਂ ਫਿਰ ਦੂਜਾ ਪੰਨਾ ਪਲਟਿਆ ਦਰਪੇਟੇ ਮੇਰੇ ਵਿੱਚ ਕੋਈ ਫੋਟੋ ਨਹੀਂ ਸੀ ਤੇ ਫੋਟੋ ਬਿਨਾ ਕਿਤਾਬ ਮੈਨੂੰ ਸਮਝ ਨਹੀਂ ਆਉਂਦੀ ਇਹ ਕਿਤਾਬ ਮੇਰੇ ਲਈ ਨਹੀਂ ਹੈ ਹਰ ਕਿਤਾਬ ਤੁਹਾਡੇ ਲਈ ਨਹੀਂ ਹੁੰਦੀ ਮੈਂ ਬੋਰ ਹੋ ਗਿਆ ਇੱਥੇ ਫਿਰ ਮੈਂ ਦੇਖਿਆ ਟੀਵੀ ਹੈ ਹਾਂ ਟੀਵੀ ਮਰੇ ਵਿੱਚ ਬੈਠ ਸਕਦਾ ਹਾਂ ਓ ਮਾਈ ਗ ਬਸ ਪਾਣੀ ਦਾ ਚਰਨਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ ਮੈਂ ਮੂੰਹ ਕੀਤਾ ਸੱਜੇ ਫੇਕੀਤਾ ਖਬੇ ਆ ਇੱਕ ਬੱਚਤਰ ਜੀ ਚੀਜ਼ ਮੈਨੂੰ ਦਿਖੀ ਪੰਜਾਬੀਆਂ ਦੇ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ ਟੋਕ ਇੱਕ ਠੀਕ ਹੈ ਇਹ ਮਜ਼ਬੂਤ ਹੈ ਠੀਕ ਹੈ ਆ ਲਿਖਿਆ ਹੋਇਆ ਸੀ ਕਿ ਇੱਥੇ ਕੁਆਇਟ ਰਹਿਣਾ ਹੈ ਇਹ ਮੈਨੂੰ ਪੜ ਕੇ ਪੜਾ ਆਇਆ ਆ ਗੋਰਿਆਂ ਨੇ ਕੁਆਇਟ ਤਾਂ ਆਪੇ ਰਹਿਣਾ ਬੰਦਾ ਹੀ ਕੋਈ ਨਹੀਂ ਇੱਥੇ ਮੈਂ ਯਾਰ ਬੜਾ ਮੈਨੂੰ ਕੁਆਇਟ ਲੱਗਾ ਮੈਂ ਕਿਹਾ ਚੱਲ 2 ਮਿੰਟ ਬਹਿਨੇ ਆ ਥੋੜੇ ਨਿਹਾਰਾ ਲੈਨੇ ਆ ਪਰ ਮੈਂ ਕਿੰਨੇ ਚਿਰ ਬਹਿ ਸਕਦਾ ਹਾਂ ਮੈਂ ਬੈਠਾ ਬੈਠਾ ਬੋਰ ਹੋ ਗਿਆ ਫੇਰ ਮੈਂ ਸੋਚਿਆ ਦਲਜੀ ਸਿਆ ਤੂੰ ਇੱਥੇ ਬ ਆਜੋ ਆਪਣਾ ਹੀ ਸਮਝੋ ਆਜੋ ਆਜੋ ਆਹ ਕੋਕਰ ਮਨ ਨੂੰ ਸਵੇਰੇ ਬਾਗਾਂ ਦੇਖੇ ਠਾਰੇ ਸੀ ਇਹ ਮੇਰਾ అలਰਮ ਵੀ ਨੇ ਤੇ ਮੇਰਾ ਮੇਨ ਕੋਰਸ ਵੀ ਇਹੀ ਨੇ ਸਟੇ ਦੇਖ ਕੇ ਮੈਂ ਪਾਬੂ ਕੋ ਗਿਆ ਕੰਨਾਂ ਨੂੰ ਹੱਥ ਲਾਏ ਮੈਂ ਦੋ ਚਾਰ ਗਾਣੇ ਦੇ ਪੋਜ ਦਿੱਤੇ ਆ ਮੈਨੂੰ ਸ਼ੇਰ ਦੇਖਿਆ ਮੈਨੂੰ ਜਿੱਥੇ ਵੀ ਸ਼ੇਰ ਦੇਖੇ ਮੈਂ ਫੇਰ ਚੜ ਜਾਣਾ ਹੁੰਨਾ ਮੈਂ ਸ਼ੇਰ ਦੀ ਸਵਾਰੀ ਕੀਤੀ ਦੋ ਚਾਰ ਫੋਟੋਆਂ ਕਰਾਈਆਂ ਮੈਂ ਕਿਹਾ ਦੇਖੋ ਭਾਈ ਇਹ ਸੁੰਦਰਪੁਰ ਮੈਨੂੰ ਨੌਣੇ ਲਈ ਕੰਪੈਲ ਨਹੀਂ ਕਰ ਸਕਦਾ ਮੈਂ ਸਿਰਫ ਇੱਕ ਵਾਰੀ ਨੌਣਾ ਹਸਿਆਣਾ ਵਿੱਚ ਆ ਮੈਨੂੰ ਯੋਗਾ ਰੂਮ ਦੇਖਿਆ ਯੋਗਾ ਰੂਮ ਪੋਟੀ ਪਰ ਸੀ ਮੈਂ ਥੋੜਾ ਜਿਹਾ ਸਮਾਂ ਇੱਥੇ ਸਪੈਂਡ ਕੀਤਾ ਆ ਅਮੈਂ ਕੀ ਦੇਖ ਲਿਆ ਅਮੈਂ ਕੀ ਦੇਖ ਲਿਆ ਸਵੇਰੇ ਸਵੇਰੇ ਇਹਨਾਂ ਦੀ ਭਾਇਣ ਨੂੰ ਆਪੋច ਦੇਖੋ ਇਹਨਾਂ ਨੇ ਕਿਦਾਂ ਬਣਾਇਆ ਖੈਰ ਛੱਡੋ ਮੇਰਾ ਬਰਥਡੇ ਆ ਮੈਂ ਸੋਚਿਆ ਅੱਜ ਮੈਂ ਲਾਇਬ੍ਰੇਰੀ ਜਾਵਾਂਗਾ ਮੈਨੂੰ ਬੜੀ ਪਿਆਰੀ ਕਿਤਾਬ ਮਿਲੀ ਫਿਲਮ ਦੀ ਮਨ ਲੱਗਾ ਮੇਰੇ ਲਈ ਲਿਖੀ ਗਈ ਹੈ ਮੈਂ ਥੁੱਕ ਲਾਇਆ ਤੇ ਪਹਿਲਾ ਪੰਨਾ ਪਲਟਿਆ ਮੈਂ ਫਿਰ ਦੂਜਾ ਪੰਨਾ ਪਲਟਿਆ ਦਰਪੇਟੇ ਮੇਰੇ ਵਿੱਚ ਕੋਈ ਫੋਟੋ ਨਹੀਂ ਸੀ ਤੇ ਫੋਟੋ ਬਿਨਾ ਕਿਤਾਬ ਮੈਨੂੰ ਸਮਝ ਨਹੀਂ ਆਉਂਦੀ ਇਹ ਕਿਤਾਬ ਮੇਰੇ ਲਈ ਨਹੀਂ ਹੈ ਹਰ ਕਿਤਾਬ ਤੁਹਾਡੇ ਲਈ ਨਹੀਂ ਹੁੰਦੀ ਮੈਂ ਬੋਰ ਹੋ ਗਿਆ ਇੱਥੇ ਫਿਰ ਮੈਂ ਦੇਖਿਆ ਟੀਵੀ ਹੈ ਹਾਂ ਟੀਵੀ ਮਰੇ ਵਿੱਚ ਬੈਠ ਸਕਦਾ ਹਾਂ ਓ ਮ ਬਸ ਪਾਣੀ ਦਾ ਚਰਨਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ ਮੈਂ ਮੂੰਹ ਕੀਤਾ ਸੱਜੇ ਫੇਕੀਤਾ ਖਬੇ ਆ ਇੱਕ ਬਚਤਰ ਜੀ ਚੀਜ਼ ਮੁੰਦੀ ਕੀ ਪੰਜਾਬੀਆਂ ਦੇ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ ਟੋਕ ਇੱਕ ਠੀਕ ਹੈ ਇਹ ਮਜ਼ਬੂਤ ਹੈ ਠੀਕ ਹੈ ਆ ਲਿਖਿਆ ਹੋਇਆ ਸੀ ਕਿ ਇੱਥੇ ਕਵਾਇਟ ਰਹਿਣਾ ਹੈ ਇਹ ਮੈਨੂੰ ਪੜ ਕੇ ਪੜਾ ਆਇਆ ਆ ਗੋਰਿਆਂ ਨੇ ਕਵਾਇਟ ਤਾਂ ਆਪੇ ਰਹਿਣਾ ਬੰਦਾ ਹੀ ਕੋਈ ਨਹੀਂ ਇੱਥੇ ਮੈਂ ਯਾਰ ਬੜਾ ਮੈਨੂੰ ਕਵਾਇਟ ਲੱਗਾ ਮੈਂ ਕਿਹਾ ਚੱਲ 2 ਮਿੰਟ ਬਹਿਨੇ ਆ ਥੋੜੇ ਨਿਹਾਰਾ ਲੈਨੇ ਆ ਪਰ ਮੈਂ ਕਿੰਨੇ ਚਿਰ ਬਹਿ ਸਕਦਾ ਹਾਂ ਮੈਂ ਬੈਠਾ ਬੈਠਾ ਬੋਰ ਹੋ ਗਿਆ ਫੇਰ ਮੈਂ ਸੋਚਿਆ ਦਲਜੀ ਸਿਆ ਤੂੰ ਇੱਥੇ ਬਹਿਣ ਨਹੀਂ ਆਜੋ ਆਪਣਾ ਹੀ ਸਮਝੋ ਆਜੋ ਆਜੋ ਆਹ ਕੋਕਰ ਮੈਨੂੰ ਸਵੇਰੇ ਬਾਗਾਂ ਦੇ ਕਿਠਾਰੇ ਸੀ ਇਹ ਮੇਰਾ అలਰਮ ਵੀ ਨੇ ਤੇ ਮੇਰਾ ਮੇਨ ਕੋਰਸ ਵੀ ਇਹੀ ਨੇ ਸਟੇ ਦੇਖ ਕੇ ਮੈਂ ਪਾਬੂ ਕੋ ਗਿਆ ਕੰਨਾਂ ਨੂੰ ਹੱਥ ਲਾਏ ਮੈਂ ਦੋ ਚਾਰ ਗਾਣੇ ਦੇ ਪੋਜ ਦਿੱਤੇ ਆ ਮੈਨੂੰ ਸ਼ੇਰ ਦੇਖਿਆ ਮੈਨੂੰ ਜਿੱਥੇ ਵੀ ਸ਼ੇਰ ਦੇਖੇ ਮੈਂ ਫੇਰ ਚੜ ਜਾਣਾ ਹੁੰਨਾ ਮੈਂ ਸ਼ੇਰ ਦੀ ਸਵਾਰੀ ਕੀਤੀ ਦੋ ਚਾਰ ਫੋਟੋਆਂ ਕਰਾਈਆਂ ਮੈਂ ਕਿਹਾ ਦੇਖੋ ਭਾਈ ਇਹ ਸੁੰਦਰਪੁਰ ਮੈਨੂੰ ਨੌਣੇ ਲਈ ਕੰਪੈਲ ਨਹੀਂ ਕਰ ਸਕਦਾ ਮੈਂ ਸਿਰਫ ਇੱਕ ਵਾਰੀ ਨੌਣਾ ਹਾਂ ਸਿਆਣਾ ਵਿੱਚ ਆ ਮੈਨੂੰ ਯੋਗਾ ਰੂਮ ਦੇਖਿਆ ਯੋਗਾ ਰੂਮ ਪੋਟੀ ਪਰ ਸੀ ਮੈਂ ਥੋੜਾ ਜਿਹਾ ਸਮਾਂ ਇੱਥੇ ਸਪੈਂਡ ਕੀਤਾ ਹ